ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਮੇਰੇ ਭੈਣ ਭਰਾਵਾਂ ਦਾ? ਮੈਂ ਵਿੱਕੀ ਲਖਮੀਰ ਵਾਲਾ ਤੇ ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman Boutique ਦੇ ਉੱਤੇ। ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਪੈਚ ਵਰਕ ਦੀ ਕਢਾਈ ਤੇ ਮਜੰਟਾ ਕਲਰ ਦਾ ਇੱਕ ਵੱਡਾ ਪੀਸ ਆ, ਉਹਦੇ ਉੱਤੇ ਗੋਲਡਨ ਜਰੀ ਦੀ ਕਢਾਈ ਕੀਤੀ ਜਾਊਗੀ ਲੰਬੇ ਲੋਟ, ਤੇ ਉਹ ਉਦੋਂ ਬਾਅਦ ਉਹਨੂੰ ਪੱਟੀ ਦੇ ਰੂਪ ਵਿੱਚ ਕੱਟ ਕੇ ਲੰਬੀ ਪੱਟੀ ਆਪਣਾ ਚੁੰਨੀ ਦੇ ਉੱਤੇ ਉਸ ਪੈਚ ਵਰਕ ਨੂੰ ਚਾਰੋਂ ਤਰਫ ਲਾਇਆ ਜਾਊਗਾ ਚੁੰਨੀ ਦੇ। ਤੇ ਉਦੋਂ ਬਾਅਦ ਉਸ ਪੈਚ ਵਰਕ ਦੇ ਦੋਨੇ ਸਾਈਡਾਂ ਤੇ ਇੱਕ ਸਾਈਡ ਤੇ ਕੱਟ ਵਰਕ ਦੀ ਕਢਾਈ ਕੀਤੀ ਜਾਊਗੀ ਤੇ ਦੂਜੀ ਸਾਈਡ ਤੇ ਫੁੱਲਾਂ ਵਾਲੇ ਕੱਟ ਵਰਕ ਦੀ ਕਢਾਈ ਕੀਤੀ ਜਾਊਗੀ। ਸੋਚ ਕੇ ਦੇਖੋ ਤੁਸੀਂ ਨਾ ਵੀ ਕਿੰਨਾ ਸੋਹਣਾ ਲੱਗ ਰਿਹਾ ਨਾ, ਸੋਚ ਕੇ ਵੀ ਜਦੋਂ ਚੁੰਨੀ ਉੱਤੇ ਹੈ ਨਾ ਪੈਚ ਵਰਕ ਮਜੰਟਾ ਕਲਰ ਦਾ, ਤੇ ਚੁੰਨੀ ਮੇਰੇ ਹਿਸਾਬ 'ਚ ਸਕਾਈ ਕਲਰ, ਥੋੜ੍ਹਾ ਡਾਰਕ ਸਕਾਈ ਕਲਰ ਦੀ ਆ, ਮਜੰਟਾ ਕਲਰ ਦਾ ਉੱਤੇ ਹੈ ਨਾ ਪੈਚ ਵਰਕ ਕਿੰਨਾ ਸੋਹਣਾ ਲੱਗੂਗਾ। ਚਲੋ ਜ਼ਿਆਦਾ ਨਾ ਗੱਲਾਂ ਮਾਰਦਾ ਹੋਇਆ, ਨਹੀਂ ਤੁਸੀਂ ਕਹੋਗੇ ਗੱਲਾਂ ਕਰੀ ਜਾਂਦਾ, ਕਢਾਈ ਨਹੀਂ ਦਿਖਾਉਂਦਾ। ਆਪਾਂ ਦੇਖਦੇ ਹਾਂ ਪੈਚ ਵਰਕ ਉੱਤੇ ਗੋਲਡਨ ਜਰੀ ਦੀ ਕਢਾਈ। ਆਹ ਦੇਖੋ ਜੀ ਕਢਾਈ ਚੱਲ ਰਹੀ ਆ, ਇਹ ਆਪਣਾ ਵੇਲ ਟਾਈਪ ਕਢਾਈ ਆ ਗੋਲਡਨ ਜਰੀ ਦੀ, ਤੇ ਪਿੱਛੇ ਤੁਹਾਨੂੰ ਉੱਤੇ ਦਿਖ ਰਿਹਾ ਹੋਊਗਾ ਫਰੇਮ ਦੇ ਉੱਤੇ, ਉਹ ਪਹਿਲਾਂ ਕਢਾਈ ਕੀਤੀ ਜਾ ਚੁੱਕੀ ਆ ਤੇ ਹੁਣ ਆਹ ਕਢਾਈ ਕਰ ਰਹੇ ਨੇ ਅਮਨ। ਇਹ ਆਪਣਾ ਗੋਲਡਨ ਜਰੀ ਦੀ ਕਢਾਈ ਆ। ਜਿਹੜਾ ਇਹ ਸਾਰਾ ਕੱਪੜਾ ਮਜੰਟਾ ਕਲਰ ਹੈ ਨਾ, ਇਹਨੂੰ ਪੈਚ ਦੇ ਤੌਰ ਤੇ ਵਰਤਿਆ ਜਾਊਗਾ। ਇਹਦੇ ਤੇ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਕਢਾਈ ਕਰ ਕਰਕੇ। ਅਮਨ ਕਿੰਨੇ ਕਿੰਨੇ ਇੰਚ ਦਾ ਕੱਟਿਆ ਜਾਊਗਾ ਇਹਨੂੰ?
3-3 ਇੰਚ ਦਾ।
ਇਹ 3-3 ਇੰਚ ਦਾ ਕੱਟਿਆ ਜਾਊਗਾ। ਵੀ ਦੋ ਫਰੇਮ ਆਉਣਗੇ ਵਿੱਚ ਜਾਂ ਇੱਕ ਇੱਕ ਫਰੇਮ ਦੇ ਵਿੱਚ ਕਵਰ ਹੋ ਜਾਊਗਾ?
ਕੀ ਚੀਜ਼ ਜੀ?
ਇੱਕ ਇੱਕ ਫਰੇਮ ਦੇ ਵਿੱਚ?
ਨਹੀਂ, ਇੱਕ ਇੱਕ ਫਰੇਮ 'ਚ ਦੋ ਦੋ ਪੈਚ ਆਉਣਗੇ।
ਇੱਕ ਇੱਕ ਫਰੇਮ ਦੇ ਵਿੱਚ ਦੋ ਪੈਚ ਆ ਜਾਣਗੇ, 3-3 ਇੰਚ ਦੀ ਚੌੜਾਈ ਕਰੀ ਜਾਊ ਪੈਚ ਦੀ। ਤੇ ਜੋ ਜਿਵੇਂ ਆਹ ਫਰੇਮ ਆ ਗਿਆ ਗੁਲਾਈ ਦਾ ਨਾ, ਇਹਦੇ ਵਿੱਚ ਦੋ ਪੈਚ ਤਿਆਰ ਕੀਤੇ ਜਾਣਗੇ, ਫਿਰ ਉਹਨੂੰ ਕੱਟ ਕੇ ਚੁੰਨੀ ਦੇ ਉੱਤੇ ਲਾਇਆ ਜਾਊਗਾ। ਤੇ ਸੋਚੋ ਨਾ ਚੁੰਨੀ ਕਿੰਨੀ ਜ਼ਿਆਦਾ ਸੋਹਣੀ ਬਣ ਜੂਗੀ ਹੈ ਨਾ। ਇਹ ਜਿਹੜਾ ਆਪਣਾ ਪੈਚ ਵਰਕ ਲਈ ਕੱਪੜਾ ਵਰਤਿਆ ਜਾ ਰਿਹਾ, ਇਹਦੀ ਲੰਬਾਈ ਲਗਭਗ 3 ਜਾਂ 3.5 ਮੀਟਰ ਦੀ ਆ, ਤੇ ਇਹਦੇ ਵਿੱਚ ਪੱਟੀਆਂ ਕੱਢ ਕੇ 3-3 ਇੰਚ ਦਾ ਪੈਚ ਦਾ ਟੋਟਾ ਕੱਟ ਕੇ ਫਿਰ ਉਹ ਚੁੰਨੀ 'ਤੇ ਲਾਇਆ ਜਾਊਗਾ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ। ਤੇ ਮੈਂ ਤੁਹਾਨੂੰ ਨੇੜੇ ਤੋਂ ਦਿਖਾਉਣਾ ਕਢਾਈ, ਦੇਖੋ ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਆ। ਦੇਖੋ ਨਾ ਕਢਾਈ ਹੁੰਦੀ ਜਦੋਂ ਆਪਾਂ ਦੇਖਦੇ ਹਾਂ ਫੁੱਲ ਬਣਦੇ ਨੇ ਕਢਾਈ ਨਾਲ ਕਰਦੇ ਕਰਦੇ ਨਾ, ਕਿੰਨਾ ਜ਼ਿਆਦਾ ਸੋਹਣਾ ਲੱਗਦਾ ਉਹ। ਦੇਖੋ ਨਾ, ਬਾਕੀ ਐਂ ਆ, ਪਹਿਲਾਂ ਤੁਹਾਨੂੰ ਪਤਾ ਵੀ ਛਾਪਾ ਉਹ ਕਰਿਆ ਜਾਂਦਾ ਨਾ, ਛਾਪਾ ਕਢਾਈ ਕਰਦੇ ਕਰਦੇ ਥੋੜ੍ਹਾ ਜਿਹਾ ਲਾਈਟ ਹੋ ਜਾਂਦਾ, ਇਸ ਕਰਕੇ ਵੀ ਬਹੁਤ ਨਿਗਾਹ ਨਾਲ ਉਹ ਬਣਾਉਣਾ ਪੈਂਦਾ ਵੀ ਕੋਈ ਵੀ ਕਢਾਈ ਹੈ ਨਾ ਇੱਧਰ ਉੱਧਰ ਨਾ ਹੋ ਜੇ।
ਤੇ ਤੁਸੀਂ ਹੁਣ ਐ ਲਾ ਲਓ ਹਿਸਾਬ ਵੀ ਇਹ 3.5 ਮੀਟਰ ਦਾ ਲੰਬਾ ਕੱਪੜਾ, ਸਾਰੇ ਤੇ ਇਹ ਐ ਲੰਬਾਈ ਦੇ ਵਿੱਚ ਬੇਲ ਬਣਾਈ ਜਾਊਗੀ। ਇਹ ਕੱਪੜੇ ਦੇ ਜਿਵੇਂ ਇਹਦੀ ਚੌੜਾਈ ਆ ਜਿੰਨੀ ਹੈ ਨਾ, ਸੱਜੇ ਪਾਸੇ ਵੀ ਇਹ ਬੇਲ ਕੱਢੀ ਜਾਊਗੀ ਤੇ ਇੱਧਰ ਖੱਬੇ ਪਾਸੇ ਵੀ ਆ। ਜਿੱਧਰ ਆਹ ਦੇਖੋ, ਤੁਹਾਨੂੰ ਆਹ ਬਲੂ ਕਲਰ ਦਾ ਛਾਪਾ ਦਿਖ ਰਿਹਾ ਹੋਊਗਾ, ਇਹਦੇ ਉੱਤੇ ਵੀ ਕੱਢੀ ਜਾਊਗੀ। ਦੇਖੋ ਨਾ, ਕਢਾਈ ਚੱਲ ਰਹੀ ਆ ਤੇ ਕਢਾਈ ਦੇ ਜਿਉਂ ਜਿਉਂ ਫੁੱਲ ਚੱਲ ਬਣਦੇ ਨੇ ਹਨਾ, ਆਹ ਪੱਤੀਆਂ। ਜਦੋਂ ਗੋਲਡਨ ਜਰੀ ਦੀ ਕਢਾਈ ਕੀਤੀ ਜਾਂਦੀ ਆ, ਜਿਵੇਂ ਜਿਸ ਤਰ੍ਹਾਂ ਕਸਟਮਰ ਆਪਾਂ ਨੂੰ ਕਹਿੰਦਾ ਵੀ ਜਰੀ ਦੀ ਕਢਾਈ ਕਰਨੀ ਦੇ ਇਹਦੇ ਉੱਤੇ, ਤੇ ਬਾਕੀ ਜਿਹੜੇ ਆਪਾਂ ਫੁੱਲ ਕੱਢਦੇ ਹੁੰਦੇ ਆ ਦੂਜੇ ਕੱਪੜਿਆਂ 'ਤੇ, ਉਹਦੇ ਉੱਤੇ ਤਾਂ ਵੀ ਜਿਵੇਂ ਜਿਵੇਂ ਕਲਰ ਹੁੰਦੇ ਨੇ ਉਹੋ ਜਿਹੇ ਹਿਸਾਬ ਨਾਲ ਕਢਾਈ ਕੀਤੀ ਜਾਂਦੀ। ਜਿਵੇਂ ਪੱਤੀਆਂ ਹੋ ਗਈਆਂ ਹਰੇ ਰੰਗ ਦੀਆਂ, ਫੁੱਲ ਕੋਈ ਲਾਲ ਦਾ, ਕੋਈ ਪਿੰਕ ਹੋ ਗਿਆ, ਤੇ ਅੱਡ ਅੱਡ ਰੰਗਾਂ ਦੀ ਕਢਾਈ ਕੀਤੀ ਜਾਂਦੀ ਆ। ਤੇ ਇਹ ਪੈਚ ਲਈ ਕਸਟਮਰ ਨੇ ਕਿਹਾ ਸੀਗਾ ਵੀ ਸਿਰਫ ਜਰੀ ਦੀ ਕਢਾਈ ਹੀ ਕਰਨੀ ਆ। ਤੇ ਬਾਕੀ ਦੇਖ ਵੀ ਲਓ ਨਾ, ਮਜੰਟਾ ਕਲਰ ਦੇ ਉੱਤੇ ਜਰੀ ਦਾ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਵੈਸੇ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਹੈ ਨਾ ਵੀ ਕਲਰ ਚੇਂਜ ਹੋ ਜਾਂਦਾ, ਥੋੜ੍ਹਾ ਜਿਹਾ ਇਹ ਡਾਰਕ ਤੇ ਆ ਤੇ ਗੋਲਡਨ ਕਲਰ ਕਰਕੇ ਹੈ ਨਾ ਕਿੰਨੀ ਕਢਾਈ ਵਿੱਚ ਦੇਖ ਲਓ ਵੀ ਉੱਘੜ ਕੇ ਆ ਰਹੀ ਆ। ਆਹ ਨਾ ਜਿਹੜੀ ਉਹ ਚੁੰਨੀ ਤੇ ਲਾਉਣਾ, ਉਹ ਕਿਹੜੇ ਕਲਰ ਦੀ ਆ?
ਸਕਾਈ।
ਸਕਾਈ ਕਲਰ ਦੀ ਚੁੰਨੀ ਆ। ਸਕਾਈ ਕਲਰ ਤੇ ਇਹ ਮਜੰਟਾ ਕਲਰ ਦਾ ਪੈਚ ਵਰਕ ਤੇ ਉੱਤੇ ਜਰੀ ਦੀ ਕਢਾਈ ਹੈ ਨਾ, ਕਿੰਨਾ ਜ਼ਿਆਦਾ ਸੋਹਣਾ ਬਣੂਗਾ। ਪੈਚ ਵਰਕ ਅਮਨ ਨੇ ਚੁੰਨੀ ਤੇ ਲਾਉਣਾ ਸਟਾਰਟ ਕਰਤਾ ਤੇ ਇਹਦੇ ਇੱਕ ਪਾਸੇ ਸਿੰਪਲ ਕੱਟ ਵਰਕ ਆ ਤੇ ਦੂਜੇ ਪਾਸੇ ਫੁੱਲਾਂ ਵਾਲਾ ਕੱਟ ਵਰਕ ਕੀਤਾ ਜਾ ਰਿਹਾ। ਦੇਖੋ, ਇੱਕ ਪਾਸੇ ਸਿੰਪਲ ਕੱਟ ਵਰਕ ਆ ਨਾ, ਕਿੰਨਾ ਸੋਹਣਾ ਲੱਗ ਰਿਹਾ ਸਕਾਈ ਕਲਰ ਦੇ ਉੱਤੇ, ਤੇ ਆ ਦੂਜੇ ਪਾਸੇ ਫੁੱਲਾਂ ਵਾਲਾ ਕੱਟ ਵਰਕ ਆ। ਪੈਚ ਦੀ ਕਢਾਈ ਫਿਰ ਤੁਹਾਨੂੰ ਕਿੱਦਾਂ ਦੀ ਲੱਗੀ ਜੀ? ਉਹ ਪੈਚ ਜਿਹੜਾ ਆਪਣਾ ਚੁੰਨੀ ਤੇ ਲਾਉਣ ਵਾਸਤੇ ਤਿਆਰ ਕੀਤਾ ਗਿਆ ਸੀਗਾ, ਆਪਣਾ ਮਜੰਟਾ ਕਲਰ ਦੇ ਉੱਤੇ ਨਾ ਗੋਲਡਨ ਵੇਲ ਪਾਈ ਗਈ ਸੀਗੀ, ਤੇ ਅਮਨ ਨੇ ਉਹ ਪੈਚ ਵਰਕ ਤਿਆਰ ਕਰਕੇ ਹੈ ਨਾ, ਤੇ ਉਹਦੀ ਪੱਟੀ ਕੱਟ ਕੇ ਜਿਹੜੀ ਚੁੰਨੀ ਦੇ ਉੱਤੇ ਪੈਚ ਲਾਉਣਾ ਸੀਗਾ, ਪੈਚ ਲਾ ਕੇ ਉਹਦੇ ਇੱਕ ਸਾਈਡ ਕੱਟ ਵਰਕ ਕਰਨਾ ਸੀਗਾ ਨਾ, ਇੱਕ ਸਾਈਡ ਫੁੱਲਾਂ ਵਾਲਾ ਕੱਟ ਵਰਕ ਕਰਨਾ ਸੀਗਾ। ਤੇ ਅਮਨ ਮੈਨੂੰ ਕਹਿੰਦੀ ਇੰਨਾ ਟਾਈਮ ਸੂਟ ਦੀ ਕਢਾਈ ਤੇ ਨਹੀਂ ਲੱਗਦਾ ਜਿੰਨਾ ਇਹ ਪੈਚ ਨੂੰ ਚੁੰਨੀ ਦੇ ਉੱਤੇ ਲਾਉਣ ਤੇ ਟਾਈਮ ਲੱਗ ਗਿਆ। ਬਹੁਤ ਔਖੀ ਹੋਈ ਅਮਨ ਇਹਨੂੰ ਲਾਉਣ ਤੇ। ਤੇ ਕਿਉਂ ਕਦੇ ਚੁੰਨੀ ਹੁਣ ਤੁਹਾਨੂੰ ਪਤਾ ਵੀ ਚੁੰਨੀ ਥੋੜ੍ਹੀ ਉਹ ਹੁੰਦੀ ਆ ਨਾ, ਸੂਟ ਨਾਲੋਂ ਫਰਕ ਹੁੰਦਾ, ਨਾਜ਼ੁਕ ਹੁੰਦੀ ਆ। ਤੇ ਐਂ ਲਾ ਲਓ ਵੀ ਗੱਲ ਮੁਕਾ ਲਓ, ਅਮਨ ਨੇ ਜਿਹੜਾ ਇਹ ਪੈਚ ਆ ਚੁੰਨੀ ਉੱਤੇ ਬਹੁਤ ਔਖਾ ਲਾਇਆ।
ਤੇ ਬਾਕੀ ਜਿਹੜੀ ਕੰਮ ਉੱਤੇ ਨਾ ਮਿਹਨਤ ਜ਼ਿਆਦਾ ਲੱਗੇ ਹੈ ਨਾ, ਵੀ ਬੰਦਾ ਔਖਾ ਹੋ ਕੇ ਲਾਵੇ, ਪਰ ਐਂ ਆ ਵੀ ਹਾਰ ਨਹੀਂ ਮੰਨਦੀ ਅਮਨ, ਲਾ ਕੇ ਹਟੀ। ਤੇ ਬਾਕੀ ਐਂ ਆ ਹਜੇ ਤਿੰਨ ਚੁੰਨੀਆਂ ਹੋਰ ਤਿਆਰ ਕਰਨੀਆਂ ਨੇ। ਤੇ ਮੈਂ ਚੁੰਨੀ ਥੋੜ੍ਹੀ ਲੰਬੀ ਆ ਨਾ, ਮੰਜੇ ਦੇ ਉੱਤੇ ਆਈ ਨਹੀਂ, ਮੈਂ ਬੈੱਡ ਦੇ ਉੱਤੇ ਵਿਛਾਈ ਹੋਈ ਆ, ਵਿਚਾਲੋਂ ਮੈਂ ਥੋੜ੍ਹੀ ਤਹਿ ਮਾਰੀ ਹੋਈ ਆ। ਮੈਂ ਤੁਹਾਨੂੰ ਦਿਖਾਉਣਾ ਚੁੰਨੀ ਉੱਤੇ ਪੈਚ ਵਰਕ ਲੱਗਿਆ ਹੋਇਆ, ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਆ। ਤੁਸੀਂ ਵੀ ਜੇਕਰ ਇਹੋ ਜਿਹਾ ਕੰਮ ਕਰਾਉਣਾ ਚਾਹੁੰਦੇ ਹੋ, ਤੁਹਾਨੂੰ ਨੰਬਰ ਪਤਾ ਹੀ ਆ ਆਪਣਾ ਨਾ, WhatsApp calling 9530843603। ਬਾਹਲੀਆਂ ਗੱਲਾਂ ਨਾ ਮਾਰਦਾ ਹੋਇਆ, ਨਹੀਂ ਤੁਸੀਂ ਕਹੋਗੇ ਵੀ ਇਹੀ ਬੋਲੀ ਜਾਂਦਾ ਹੁੰਦਾ, ਸਾਨੂੰ ਕਢਾਈ ਦਿਖਾਉਂਦਾ ਨਹੀਂ। ਮੈਂ ਤੁਹਾਨੂੰ ਦਿਖਾਉਣਾ, ਚਲੋ। ਆਹ ਦੇਖੋ ਜੀ, ਮੈਂ ਬੈੱਡ ਦੇ ਉੱਤੇ ਵਿਛਾਈ ਆ ਇਹ, ਤੇ ਤੁਹਾਨੂੰ ਮੈਂ ਉੱਤੋਂ ਕਰਕੇ ਦਿਖਾਉਣਾ। ਆਹ ਚੁੰਨੀਆਂ ਤੇ ਉੱਤੇ ਆ ਮਜੰਟਾ ਕਲਰ ਦਾ ਪੈਚ ਵਰਕ ਲਾਇਆ, ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਨਾ। ਆ ਵਿੱਚ ਵੀਡੀਓ ਕਰਕੇ ਪਤਾ ਨਹੀਂ ਲੱਗਦਾ ਨਾ, ਜਿੱਥੇ ਤੁਹਾਨੂੰ ਆਹ ਡਾਰਕ ਜਿਹਾ ਲੱਗ ਰਿਹਾ ਆਪਣਾ ਆਹ ਜਗ੍ਹਾ ਤੇ ਹੈ ਨਾ, ਮੈਂ ਇੱਥੇ ਚੁੰਨੀ ਮੋੜੀ ਹੋਈ ਆ ਥੋੜ੍ਹੀ ਜਿਹੀ, ਕਿਉਂਕਿ ਇਹ ਕਾਫੀ ਲੰਬੀ ਆ। ਹੁਣ ਅਮਨ ਹੈ ਨਹੀਂ ਉਰੇ, ਮੈਨੂੰ ਇਹਦਾ ਪਤਾ ਨਹੀਂ ਹੈਗਾ ਵੀ ਇਹਦੀ ਲੰਬਾਈ ਕਿੰਨੀ ਆ, ਨਹੀਂ ਮੈਂ ਉਹਨੂੰ ਪੁੱਛ ਕੇ ਦੱਸ ਦਿੰਦਾ। ਮਤਲਬ ਕਾਫੀ ਲੰਬੀ ਆ, ਤੁਹਾਨੂੰ ਤਾਂ ਪਤਾ ਹੀ ਹੋਣਾ ਨਾ ਭੈਣਾਂ ਨੂੰ ਵੀ ਚੁੰਨੀ ਦੀ ਲੰਬਾਈ ਕਿੰਨੀ ਹੁੰਦੀ ਆ। ਐਂ ਲਾ ਲਓ ਵੀ ਇਹ ਸਾਰੇ ਬੈੱਡ 'ਤੇ ਆਈ ਨਹੀਂ ਹੈਗੀ, ਤੇ ਆਹ ਇੰਨੀ ਮੋੜੀ ਹੋਈ ਆ। ਤੇ ਤੁਸੀਂ ਮੈਨੂੰ ਦੱਸਿਓ ਨਾ ਵੀ ਇਹ ਤੁਹਾਨੂੰ ਕਿੱਦਾਂ ਦਾ ਲੱਗਿਆ ਪੈਚ ਵਰਕ ਚੁੰਨੀ ਉੱਤੇ ਕੀਤਾ। ਆਹ ਦੇਖੋ ਕਿੰਨਾ ਸੋਹਣਾ ਲੱਗਦਾ ਹੈ ਨਾ, ਐਂ ਗੱਲ ਬਣ ਗਈ। ਮਿਹਨਤ ਹੋਈ ਆ ਇਹ 'ਤੇ ਪੂਰੀ ਦੱਬ ਕੇ, ਪਰ ਤੁਹਾਨੂੰ ਪਤਾ ਆ ਨਾ ਜਿਹਤੇ ਵੱਧ ਮਿਹਨਤ ਹੁੰਦੀ ਆ, ਚੀਜ਼ ਸੋਹਣੀ ਤਾਂ ਮੱਲੋ ਮੱਲੀ ਬਣਦੀ ਆ। ਤੇ ਬਾਕੀ ਤੁਸੀਂ ਦੇਖ ਹੀ ਲਿਆ ਹੋਣਾ ਨਾ ਵੀ ਅਮਨ ਦਾ ਕੰਮ ਸਾਫ਼ ਆ ਨਾ, ਕਿੰਨੀ ਬਰੀਕੀ ਨਾਲ ਕਢਾਈ ਕਰਦੀ ਆ। ਤੇ ਆਹ ਦੇਖੋ ਨਾ ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਆ ਨਾ, ਜਿਹੜੇ ਸੂਟ ਨਾਲ ਹਨਾ ਇਹ ਚੁੰਨੀ ਲੈਤੀ ਜਾਊਗੀ ਹਨਾ, ਆਹ ਹੈ ਸਿਰੇ ਹੀ ਲੱਗੂਗਾ। ਆਹ ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਣਾ, ਦੇਖੋ ਨਾ ਕਿੰਨੀ ਸੋਹਣੀ ਕਢਾਈ ਆ। ਤੇ ਸਫਾਈ ਬਾਰੇ ਵੀ ਤੁਸੀਂ ਦੱਸਿਓ ਨਾ ਵੀ ਕੰਮ ਸਾਫ਼ ਆ, ਕੰਮ ਸਾਫ਼ ਆ ਭਾਈ ਸਾਡੀ ਕੁੜੀ ਦਾ। ਤੇ ਇੰਨਾ ਕਹਿੰਦਾ ਹੋਇਆ ਮੈਂ ਸੋਥੋਂ ਵਿਦਾ ਲੈਣਾ, ਬਾਕੀ ਹੈ ਨਾ ਫੇਸ ਟੂ ਫੇਸ ਗੱਲ ਕਰਦੇ ਆ ਮੈਂ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕਿੱਦਾਂ ਦੀ ਲੱਗੀ, ਮੈਨੂੰ ਤਾਂ ਬਹੁਤ ਜ਼ਿਆਦਾ ਸੋਹਣੀ ਲੱਗੀ ਆ। ਹਾਂਜੀ, ਫਿਰ ਸੋਹਣੀ ਲੱਗੀ ਕਢਾਈ, ਚੁੰਨੀ ਉੱਤੇ ਪੈਚ ਵਰਕ ਲੱਗਿਆ ਹੋਇਆ ਨਾ, ਤੇ ਸੂਟ ਨਾਲ ਲੈਤਾ ਹੋਇਆ ਕਿੰਨਾ ਸੋਹਣਾ ਲੱਗੂਗਾ ਨਾ। ਤੁਸੀਂ ਵੀ ਭੈਣੋ ਕਢਾਈ ਕਰਵਾਓ ਸਾਥੋਂ ਹਨਾ, ਸਾਡੇ ਨਾਲ WhatsApp calling ਕਰੋ। ਤੁਸੀਂ ਕਿੱਥੋਂ ਵੀ ਬਿਲੋਂਗ ਕਰਦੇ ਹੋ ਨਾ, ਆਪਾਂ ਤੁਹਾਨੂੰ ਆਹ ਕੋਰੀਅਰ ਰਾਹੀਂ ਸੂਟ ਤੁਹਾਡਾ ਪਹੁੰਚਦਾ ਕਰ ਦਾਂਗੇ ਹਨਾ। ਜਿਹੜੇ ਵੀ ਸੂਟ 'ਤੇ ਕਢਾਈ ਕਰਾਉਣੀ ਆ ਨਾ, ਸਾਨੂੰ ਦੱਸ ਦਿਓ, ਆਪਾਂ ਉਹ ਕੱਪੜਾ ਉਰੋਂ ਲੈ ਲਾਂਗੇ ਤੇ ਉਹਦੇ 'ਤੇ ਤੁਹਾਨੂੰ ਕਢਾਈ ਕਰਕੇ ਤੋਰ ਦਾਂਗੇ। ਤੇ ਜਿਹੜੀ ਵੀ ਤੁਹਾਨੂੰ ਕਢਾਈ ਕਰਵਾਉਣੀ ਹੋਊਗੀ ਨਾ, ਆਪਣਾ ਔਨਲਾਈਨ ਦੇਖ ਕੇ ਕਿਤੋਂ ਵੀ ਸਾਨੂੰ ਪਹਿਲਾਂ ਫੋਟੋ ਭੇਜ ਦਿਓ, ਆਪਾਂ ਉਹਦਾ ਛਾਪਾ ਤਿਆਰ ਕਰਕੇ ਤੁਹਾਡੇ ਲਈ ਕਢਾਈ ਕਰਕੇ ਦੇ ਦਾਂਗੇ। ਤੇ ਜਿਹੜੇ ਨਵੇਂ ਵਿਊਅਰ ਜੁੜਦੇ ਨੇ ਨਾ, ਮੈਂ ਆਈ ਵਾਰ ਤੁਹਾਨੂੰ ਰਿਕੁਐਸਟ ਕਰਦਾ, ਉਹ ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਨ, ਤੇ ਮੈਂ ਤੁਹਾਡੇ ਲਈ ਵਧੀਆ ਵਧੀਆ ਕਢਾਈ ਵਾਲੀਆਂ ਵੀਡੀਓ ਲੈ ਕੇ ਆਉਂਗਾ। ਤੇ ਜੇਕਰ ਕੋਈ ਗਲਤੀ ਹੋ ਗਈ ਹੋਵੇ ਨਾ, ਛੋਟਾ ਤੇ ਵੱਡਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।